ਉਹਨਾਂ ਦੇ ਵਿੱਚੋਂ ਸਿੱਖ ਸੰਗਤਾਂ ਗੁਰੂ ਅਰਜਨ ਸਾਹਿਬ ਜੀ ਕੋਲ ਪਹੁੰਚ ਰਹੀਆਂ ਨੇ। ਯਾਦ ਰੱਖੀਏ ਇਹ ਵੀ ਗੱਲ, ਉਧਰ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਜਿੱਥੇ ਉਹਨਾਂ ਦਾ ਪ੍ਰਕਾਸ਼ ਹੋਇਆ ਸੀ, ਪ੍ਰਿਥੀ ਚੰਦ ਦੇ ਮਨ ਵਿੱਚ ਜਿਹੜੀਆਂ ਈਰਖਾ ਭਰੀਆਂ ਸਾਰੀਆਂ ਸ਼ਰਾਰਤਾਂ ਚੱਲ ਰਹੀਆਂ ਨੇ, ਉਹ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਉੱਤੇ ਉੱਤੇ ਹਮਲਾ ਕਰਨ ਨੂੰ ਫਿਰਦੀਆਂ ਨੇ। ਬੀਬੀ ਕਰਮੋ ਨੇ ਵਾਰ-ਵਾਰ ਕਿਹਾ ਸੀ ਪ੍ਰਿਥੀ ਚੰਦ, ਕਹਿੰਦੇ ਸਿਰ ਦਿਆ ਸਾਈਆਂ, ਤੂੰ ਕਹਿੰਦਾ ਸੀ ਮੈਂ ਪੰਜਵੀਂ ਗੱਦੀ ਦਾ ਮਾਲਕ ਬਣਨਾ, ਤੂੰ ਨਾ ਬਣ ਪਾਇਆ, ਹੁਣ ਕੀ ਕਰੀਏ? ਹੁਣ ਤਾਂ ਇਹਨਾਂ ਦੇ ਘਰ ਵਿੱਚ ਇੱਕ ਪੁੱਤ ਵੀ ਹੋ ਗਿਆ, ਅਗਲੀ ਗੱਦੀ ਦਾ ਮਾਲਕ ਹੁਣ ਇਹ ਪੁੱਤਰ ਜ਼ਰੂਰ ਬਣੇਗਾ, ਤੇਰੇ ਹੱਥ ਪੱਲੇ ਫੇਰ ਵੀ ਕੁਝ ਨਹੀਂ ਆਇਆ। ਜਦੋਂ ਬਾਣੀ ਦੇ ਵਿੱਚ ਇੱਕ ਬੜਾ ਪਿਆਰਾ ਬਚਨ ਹੈ, ਕਹਿੰਦੇ ਜਦੋਂ ਘਰ ਨੂੰ ਵਸਾਉਣਾ ਹੋਵੇ ਉਹਦੇ 'ਚ ਔਰਤ ਦਾ ਬੜਾ ਵੱਡਾ ਰੋਲ ਹੁੰਦਾ ਹੈ, ਤੇ ਜੇ ਘਰ ਨੂੰ ਬਰਬਾਦ ਕਰਨਾ ਹੋਵੇ ਤੇ ਉਹਦੇ ਵਿੱਚ ਵੀ ਔਰਤ ਦਾ ਰੋਲ ਹੈ। ਜੇ ਸੰਸਾਰ ਨੂੰ ਸਵਾਰਨ ਦੇ ਵਿੱਚ, ਸ਼ਿੰਗਾਰਨ ਦੇ ਵਿੱਚ ਔਰਤ ਦਾ ਬਹੁਤ ਵੱਡਾ ਯੋਗਦਾਨ ਹੈ, ਤੇ ਵਿਗਾੜਨ ਦੇ ਵਿੱਚ ਵੀ ਨਾਲ ਹੀ ਚੱਲੂਗਾ। ਇਹ ਯਾਦ ਰੱਖੀਏ, ਆਪਾਂ ਕਹਿ ਦਿੰਦੇ ਹਾਂ ਹਰੇਕ ਬੰਦੇ ਦੇ ਕਾਮਯਾਬੀ ਦੇ ਪਿੱਛੇ ਔਰਤ ਦਾ ਹੱਥ ਹੁੰਦਾ ਹੈ, ਤੇ ਬੰਦੇ ਨੂੰ ਵਿਗਾੜਨ ਦੇ ਵਿੱਚ ਵੀ ਔਰਤ ਦਾ ਹੀ ਹੱਥ ਹੁੰਦਾ, ਇਹ ਵੀ ਨਾਲ ਹੀ ਲੈ ਕੇ ਚੱਲਣਾ ਪਵੇਗਾ। ਬਚਨ ਬਾਣੀ ਦਾ ਹੈ, ਰੰਨਾਂ ਹੋਈਆਂ ਬੋਧੀਆਂ, ਪੁਰਖ ਹੋਏ ਸਈਆਦ, ਸੀਲ ਸੰਜਮ ਸੁੱਚ ਭੰਨੀ, ਖਾਣਾ ਖਾਜ ਆਹਾਜ, ਸ਼ਰਮ ਗਿਆ ਘਰ ਆਪਣੇ, ਪਤ ਉੱਠ ਚੱਲੀ ਨਾਲ। ਜਦੋਂ ਰੰਨਾਂ ਔਰਤਾਂ ਜਿਹੜੀਆਂ ਨੇ ਉਹ ਕਮਲੀਆਂ ਹੋ ਜਾਣ ਤੇ ਪੁਰਖ ਸ਼ਿਕਾਰੀ ਹੋ ਜਾਣ, ਫਿਰ ਫਿਰ ਇਹ ਸਾਰੇ ਪਾਸੇ ਉਜਾੜ ਪੈਦਾ ਹੋ ਜਾਂਦੇ ਨੇ, ਸਾਰੇ ਪਾਸੇ ਉਜਾੜ ਬਣ ਜਾਂਦਾ। ਫਿਰ ਰੰਨਾਂ ਹੋਈਆਂ ਬੋਧੀਆਂ, ਪੁਰਖ ਹੋਏ ਸਈਆਦ, ਫਿਰ ਕਿਹੜੀ ਕਿਹੜੀ ਚੀਜ਼ ਦਾ ਉਜਾੜ ਪੈਂਦਾ ਏ? ਕਹਿੰਦੇ ਸੀਲ ਸੰਜਮ ਸੁੱਚ ਭੰਨੀ, ਖਾਣਾ ਖਾਜ ਆਹਾਜ, ਅੰਦਰ ਦੀ ਸ਼ੀਤ ਸ਼ੀਤਲਤਾ ਖਤਮ ਹੋ ਜਾਂਦੀ ਹੈ, ਸੰਜਮ ਖਤਮ ਹੋ ਜਾਂਦਾ ਹੈ, ਅੰਦਰ ਦਾ ਧਰਮ ਖਤਮ ਹੋ ਜਾਂਦਾ ਹੈ, ਸਭ ਕੁਝ ਉੱਜੜ ਜਾਂਦਾ ਹੈ ਜਦੋਂ ਔਰਤਾਂ ਮਾੜੇ ਕੰਮ ਦੇ ਵਿੱਚ ਹਾਜ਼ਰ ਹੋ ਜਾਣ। ਬੀਬੀ ਕਰਮੋ ਨੇ ਕਿਹਾ ਸੀ ਪ੍ਰਿਥੀ ਚੰਦ ਨੂੰ, ਕਹਿੰਦੇ ਤੇਰਾ ਕਰਮ ਕੀ ਸੀ, ਤੂੰ ਸੋਚ ਕੇ ਬੈਠਾ ਸੀ ਅਗਲੀ ਗੱਦੀ ਦਾ ਮਾਲਕ ਬਣਨਾ ਹੈ, ਤੇਰੇ ਵੀ ਹੱਥ ਪੱਲੇ ਕੁਝ ਨਾ ਆਇਆ, ਜੇ ਅਜੇ ਵੀ ਚਾਹਣਾ ਹੈ ਤੇ ਕੁਝ ਨਾ ਕੁਝ ਕਰ ਲੈ, ਅਜੇ ਉਮਰ ਛੋਟੀ ਹੈ, ਬੱਚੇ ਨੂੰ ਟਿਕਾਣੇ ਲਾਉਣਾ ਬੜਾ ਸੌਖਾ ਹੋ ਜਾਂਦਾ ਹੈ, ਜਿਹਦੀਆਂ ਜੜ੍ਹਾਂ ਵੱਡੀਆਂ ਹੋ ਜਾਣ, ਉਮਰ ਵਡੇਰੀ ਹੋ ਜਾਵੇ, ਉਹਨੂੰ ਸੰਭਾਲਣਾ ਬੜਾ ਔਖਾ ਹੈ, ਫਿਰ ਉਹਨੂੰ ਪੁੱਟਣਾ ਬੜਾ ਔਖਾ ਹੈ। ਇਹ ਬਚਨ ਬੀਬੀ ਕਰਮੋ ਨੇ ਪ੍ਰਿਥੀ ਚੰਦ ਦੇ ਕੰਨ ਵਿੱਚ ਪਾਏ। ਪ੍ਰਿਥੀ ਚੰਦ ਨੇ ਤਿਆਰੀ ਆਰੰਭ ਕਰ ਦਿੱਤੀ। ਕਦੇ ਉਹ ਸਪੇਰੇ ਨੂੰ ਲੈ ਕੇ ਆਉਂਦਾ ਏ ਕਿ ਸੱਪ ਲੈ ਕੇ ਆ ਇੱਕ, ਬਾਲ ਹਰਗੋਬਿੰਦ ਜਿੱਥੇ ਖੇਡ ਰਹੇ ਹੋਣ ਉਹਦੇ ਲਾਗੇ ਛੱਡ ਦੇਵੀਂ। ਸਪੇਰਾ ਵੀ ਆਇਆ, ਬੀਣ ਵਜਾ ਕੇ ਲਿਆ ਸੱਪ, ਉਹਦੇ ਸਾਹਮਣੇ ਲਿਆ ਕੇ ਰੱਖ ਦਿੱਤਾ। ਆਲੇ ਦੁਆਲੇ ਇੱਕ ਤਮਾਸ਼ਾ ਜਿਹੇ ਰੂਪ ਦੇ ਵਿੱਚ ਸਾਰੇ ਲੋਕ ਇਕੱਠੇ ਹੋ ਗਏ ਸੱਪ ਵੇਖਣ ਵਾਸਤੇ। ਹੌਲੀ ਜਿਹੀ ਸੱਪ ਬਾਲ ਹਰਗੋਬਿੰਦ ਵਾਲੇ ਪਾਸੇ ਛੱਡ ਦਿੱਤਾ। ਬਾਲ ਹਰਗੋਬਿੰਦ ਜੀ ਨੇ ਬੜੀ ਤੇਜ਼ੀ ਦੇ ਨਾਲ ਸੱਪ ਦੀ ਸਿਰੀ ਨੂੰ ਪਕੜ ਲਿਆ। ਛੋਟੀ ਉਮਰ ਤੋਂ ਬਲ ਸੀ ਹੱਥਾਂ ਦੇ ਵਿੱਚ, ਬਾਲ ਹਰਗੋਬਿੰਦ ਨੇ ਸੱਪ ਪਕੜ ਲਿਆ। ਆਲੇ ਦੁਆਲੇ ਕੋਲ ਖੜਿਆਂ ਨੇ ਉੱਚੀ ਸਾਰੀ ਸ਼ੋਰ ਕੀਤਾ, ਰੌਲਾ ਪਾਇਆ, ਸੱਪ ਸੁੱਟ ਦੇ, ਛੱਡ ਦਿਓ। ਵਾਰ-ਵਾਰ ਸੁੱਟਣ ਵਾਸਤੇ ਕਹਿ ਦਿੱਤਾ ਗਿਆ। ਬਾਲ ਹਰਗੋਬਿੰਦ ਜੀ ਨੇ ਸੱਪ ਦੀ ਸਿਰੀ ਨੂੰ ਦੱਬ ਦਿੱਤਾ, ਸੱਪ ਮਰ ਗਿਆ, ਬਚਾਅ ਹੋ ਗਿਆ। ਇੱਕ ਖਿਡਾਵੇ ਨੂੰ ਲਿਆਂਦਾ, ਜਿਹੜਾ ਖਿਡਾਉਣ ਦੇ ਬਹਾਨੇ ਬਾਲ ਹਰਗੋਬਿੰਦ ਜੀ ਕੋਲ ਪਹੁੰਚਿਆ। ਦਹੀਂ ਦੇ ਵਿੱਚ ਜ਼ਹਿਰ ਸੀ, ਦਹੀਂ ਦੇ ਵਿੱਚ।